ਕਸਬਾ ਭਗਤਾ ਭਾਈਕਾ ਦੇ ਭਾਈਆਣਾ ਇਲਾਕੇ ਦੇ ਪਿੰਡ ਦੇ ਵਿੱਚ ਚਾਰ ਤੋਂ ਪੰਜ ਪਸ਼ੂਆਂ ਦੀ ਹੋਈ ਮੌਤ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ। ਦੱਸਿਆ ਵੈਕਸੀਨ ਲਗਵਾਉਣ ਦੇ ਬਾਅਦ ਤਬੀਅਤ ਵਿਗੜੀ ਅਤੇ ਬਾਅਦ ਦੇ ਵਿੱਚ ਚਾਰ ਤੋਂ ਪੰਜ ਪਸ਼ੂਆਂ ਦੀ ਹੋਈ ਮੌਤ। ਤੁਸੀਂ ਦੇਖ ਰਹੇ ਹੋ ਤਸਵੀਰਾਂ ਭਗਤਾ ਭਾਈਕਾ ਕਸਬੇ ਦੇ ਵਿੱਚ ਹੋਈ ਪਸ਼ੂਆਂ ਦੀ ਮੌਤ ਦੀਆਂ, ਜਿਸ ਦੇ ਵਿੱਚ ਕਿ ਪਿੰਡ ਵਾਸੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਵੈਕਸੀਨ ਲਗਵਾਉਣ ਤੋਂ ਬਾਅਦ ਇਹਨਾਂ ਪਸ਼ੂਆਂ ਦੀ ਮੌਤ ਹੋਈ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਹਨਾਂ ਲੋਕਾਂ ਦੇ ਵੱਲੋਂ ਕਰਜ਼ਾ ਆਦਿ ਚੱਕ ਕੇ ਖੇਤੀ ਦੇ ਨਾਲ ਇਹ ਸਹਾਇਕ ਧੰਦਾ ਸ਼ੁਰੂ ਕੀਤਾ ਗਿਆ ਸੀ, ਪਰ ਪਸ਼ੂਆਂ ਦੀ ਅਚਾਨਕ ਮੌਤ ਹੋਣ ਦੇ ਨਾਲ ਇਹਨਾਂ ਕਿਸਾਨਾਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਅਤੇ ਉਹਨਾਂ ਦੱਸਿਆ ਕਿ ਵੈਕਸੀਨ ਨਾ ਲੱਗਣ ਵਾਲੇ ਪਸ਼ੂ ਠੀਕ ਹਨ ਅਤੇ ਵੈਕਸੀਨ ਲੱਗਣ ਵਾਲਿਆਂ ਦੀ ਮੌਤ ਹੋ ਗਈ।
ਅਸੀਂ ਤੀਹ ਤਰੀਕ ਨੂੰ ਮੂੰਹ ਖੁਰ ਦੇ ਟੀਕੇ ਲਵਾਏ ਸੀ ਤੇ ਉਦਾਂ ਹੀ ਹੱਥ ਸ਼ਾਮ ਨੂੰ ਮਾਰ
ਕੋਈ ਰੋਵੋ ਨਾ ਜੀ, ਰੋਵੋ ਨਾ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ। ਉਸ ਉਸ ਤੋਂ ਬਾਅਦ ਕੀ ਹੋ ਗਿਆ ਜੀ ਪਸ਼ੂਆਂ ਨੂੰ ਫਿਰ?
ਉਸ ਤੋਂ ਬਾਅਦ ਜੀ ਅਸੀਂ ਇਹਨਾਂ ਦਾ ਇਲਾਜ ਬਹੁਤ ਕਰਾਇਆ। ਇੱਕ ਪਹਿਲਾਂ ਗੁਜ਼ਰ ਗਈ ਦੋ ਕੁ ਦਿਨ, ਇੱਕ ਕੱਲ੍ਹ ਕੱਟੀ ਲੁਧਿਆਣੇ ਲਈ ਜਾਂਦੇ ਸੀ, ਰਾਹ 'ਚ ਗੁਜ਼ਰ ਗਈ। ਦੋ ਅੱਜ ਤੜਕੇ ਪੰਜ ਵਜੇ ਗੁਜ਼ਰ ਗਈ।
ਡਾਕਟਰਾਂ ਨੇ ਦੱਸਿਆ ਨਹੀਂ ਕੁਛ?
ਨਹੀਂ, ਕੁਛ ਨਹੀਂ ਦੱਸਦੇ ਜੀ।
ਠੀਕ ਹੈ। ਕਿੰਨੇ ਹੁਣ ਤੱਕ ਕਿੰਨੇ ਪਸ਼ੂਆਂ ਦਾ ਨੁਕਸਾਨ ਹੋ ਗਿਆ ਤੁਹਾਡਾ?
ਚਾਰਾਂ ਦਾ ਹੋ ਗਿਆ ਜੀ।
ਤੇ ਬਿਮਾਰ ਵੀ ਖੜੇ ਆ?
ਇੱਕ ਬਿਮਾਰ ਖੜਾ ਜੀ।
ਪੰਜਾਂ ਦਾ ਪੰਜਾਂ ਦਾ ਇੱਕ ਆ ਮੁੰਡੇ ਦੀ ਹੋਈ ਹੈ ਜੀ, ਨਾਲ ਹੀ ਗਵਾਂਢੀ ਦੀ।
ਹਾਂਜੀ,
ਇਹ ਮੁੰਡੇ ਦੀ ਗਵਾਂਢੀ ਦੇ ਭਤੀਜੇ ਦੀ ਹੋਈ ਆ।
ਤੁਹਾਡਾ ਵੀ ਨੁਕਸਾਨ ਹੋਇਆ?
ਹਾਂਜੀ, ਇੱਕ ਸਾਡੇ ਵੀ ਹੋ ਗਈ ਨੁਕਸਾਨ ਜੀ।
ਉਹ ਵੀ ਉਹ ਵੀ ਵੈਕਸੀਨ ਲੱਗਣ ਤੋਂ ਬਾਅਦ ਹੋਇਆ?
ਵੈਕਸੀਨ ਲੱਗਣ ਤੋਂ ਬਾਅਦ ਜਿੰਨੇ ਵੀ ਪਸ਼ੂ ਜਿਨ੍ਹਾਂ ਦੇ ਵੈਕਸੀਨ ਲੱਗੀ ਆ, ਸਾਰੇ ਇਫੈਕਟ ਚ ਆਏ ਆ। ਸਾਡੇ ਇੱਕ ਕੱਟਾ ਨਿੱਕਾ ਜਿਹਾ, ਉਹਦੇ ਵੈਕਸੀਨ ਨਹੀਂ ਲੱਗੀ, ਉਹ ਵਧੀਆ ਚੰਗਾ ਭਲਾ, ਉਹੀ ਪੱਠੇ।
ਅੱਛਾ, ਇੱਕ ਵੱਡੀ ਗੱਲ ਵੀ ਜਿਸ ਤੇ ਵੈਕਸੀਨ ਨਹੀਂ ਲੱਗੀ ਉਹ ਠੀਕ ਖੜਾਗਾ।
ਉਹ ਆ ਦੇਖ ਲਓ ਤੁਸੀਂ, ਜਮਾ ਠੀਕ ਖੜਾ।
ਉਹ ਜਮਾ ਠੀਕ ਹੈ।
ਉਹੀ ਚਾਰ ਪੱਠੇ ਤੂੜੀ ਫੀਡ ਉਹੀ ਉਹ ਖਾ ਰਿਹਾ, ਉੱਥੋਂ ਹੀ ਉਹ ਪਾਣੀ ਪੀ ਰਿਹਾ ਜੀ। ਕੋਈ ਐ ਨਹੀਂ ਵੀ ਆਪਾਂ ਕਹਿ ਦਈਏ ਖਾਣ ਪਾਣ ਚ ਹੋ ਗਿਆ ਕੁਛ।
ਜਿਹੜੇ ਪਸ਼ੂ ਨੂੰ ਤੁਸੀਂ ਲੁਧਿਆਣੇ ਲੈ ਕੇ ਗਏ ਆ, ਪੋਸਟਮਾਰਟਮ ਹੋਇਆ, ਉਹ ਡਾਕਟਰਾਂ ਨੇ ਕੀ ਦੱਸਿਆ ਵੀ ਕੀ ਹੋਇਆ?
ਉਹ ਡਾਕਟਰਾਂ ਨੇ ਜੀ, ਮੈਂ ਨਾਲ ਗਿਆ ਸੀਗਾ, ਉਹ ਡਾਕਟਰ ਕਹਿੰਦੇ ਵੀ ਨਾ ਨਮੂਨੀਆ ਹੋ ਗਿਆ ਜੀ, ਅਸੀਂ ਉਹਦੇ ਨਾਲ ਕਲੌਟ ਜੰਮ ਗਈ।
ਠੀਕ।
ਪਰ ਉਦੋਂ ਚਾਰ ਦਿਨ ਪਹਿਲਾਂ ਜਿਹੜਾ ਪਸ਼ੂ ਮਰਿਆ ਸੀ, ਉਹਦਾ ਇੱਥੇ ਆਪਾਂ ਭਗਤੀ ਕਰਾਇਆ ਸੀਗਾ ਪੋਸਟਮਾਰਟਮ, ਉਹਦੇ ਕਹਿੰਦੇ ਗੁਰਦਿਆਂ 'ਚ ਪਾਣੀ ਪੈ ਗਿਆ ਜੀ। ਹੁਣ ਸਮਝ ਨਹੀਂ ਆਉਂਦੀ ਵੀ ਇਕੱਠੇ ਪਸ਼ੂ ਢਿੱਲੇ ਹੋਇਆ, ਕਿਸੇ ਦਾ ਕੁਛ ਰਿਪੋਰਟ ਆ ਜਾਂਦੀ ਹੈ, ਕਿਸੇ ਦੀ ਕੁਛ।
ਅਖੀਰ ਗੱਲ ਵੀ ਜਾਨੀ ਵੈਕਸੀਨ ਤੋਂ ਬਾਅਦ ਹੀ ਇਹ ਨੁਕਸ ਪਏ ਆ।
ਹਾਂ, ਸ- ਸਮੱਸਿਆ ਸਾਰੀ ਵੈਕਸੀਨ ਨਹੀਂ ਪਈ ਹੈ ਜੀ, ਤੇ ਪਈ ਵੀ ਹੋਰ ਵੀ ਆਂਢ ਗੁਆਂਢ ਪੰਜ ਚਾਰ ਘਰਾਂ ਦੇ ਪਈ ਹੈ, ਪਈ ਜ਼ਿਆਦਾ ਡੰਗਰਾਂ ਨੂੰ, ਮੱਝਾਂ ਨੂੰ ਪਈ ਹੈ।
ਇਸ ਸੰਬੰਧੀ ਕਿਸੇ ਡਾਕਟਰ ਨਾਲ, ਕਿਸੇ ਵੱਡੇ ਡਾਕਟਰ ਨਾਲ ਗੱਲ ਕੀਤੀ ਹੋਵੇ?
ਡਾਕਟਰਾਂ ਨਾਲ ਜੀ ਮੇਰੀ ਤਰਨਵੀਰ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਤਾਂ ਇਹੀ ਦਿੱਤਾ ਵੀ ਯਾਰ ਕਹਿੰਦੇ ਵੀ ਅਸੀਂ ਤਾਂ ਆਪਦੇ ਨਹੀਂ ਪੂਰਾ ਵਾਹ ਲਾਇਆ ਜੀ, ਤੇ ਅਮ, ਅਸੀਂ ਤਾਂ ਆਪਦੇ ਕੰਨੋਂ ਪੂਰਾ ਜ਼ੋਰ ਲਾਉਂਦੇ ਹਾਂ, ਹੋਰ ਵੀ ਲਾਵਾਂਗੇ। ਤੇ ਕੋਈ ਉਹਨਾਂ ਨੇ ਜਾਣੀ ਪੂਰਾ ਫੰਕਸ਼ਨਲ ਜਵਾਬ ਨਹੀਂ ਦਿੱਤਾ, ਤੇ ਕਹਿੰਦੇ ਵੀ ਜਦੋਂ ਰਿਪੋਰਟਾਂ ਆਉਣਗੀਆਂ ਫੇਰ ਆ। ਕੱਲ੍ਹ ਲੁਧਿਆਣਾ ਹੁਣ ਰਿਪੋਰਟਾਂ ਹਜੇ ਲਿਖਤੀ ਨਹੀਂ ਆਈਆਂ, ਉਹ ਮੂੰਹ ਜ਼ਬਾਨੀ ਸਾਨੂੰ ਦੱਸਤਾ ਜੀ ਉਹਨਾਂ ਨੇ ਸਾਨੂੰ।
ਬਈ ਜੀ, ਤੁਹਾਡਾ ਵੱਡਾ ਨੁਕਸਾਨ ਹੋਇਆ, ਚਾਰ ਪਸ਼ੂਆਂ ਦਾ ਘਰ ਦੇ ਵਿੱਚੋਂ ਚਲੇ ਜਾਣਾ ਇੱਕ ਬਹੁਤ ਵੱਡਾ ਨੁਕਸਾਨ ਹੁੰਦਾ। ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਐਂ ਆਨੇ ਜੀ ਵੀ ਜਿੰਨਾ ਕੁ ਸਾਡਾ ਮਾਲ ਤੰਦਰੁਸਤ ਖੜਾ, ਇਹੀ ਬਚ ਜੇ। ਸਾਨੂੰ ਤਾਂ ਇਹਨਾਂ ਦੀ ਵੀ ਬਚਣ ਦੀ ਕੋਈ ਚਾਹ ਨਹੀਂ।